ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਲੱਖਾਂ ਸ਼ਰਧਾਲੂ ਰੋਜ਼ ਸ਼੍ਰੀ ਦਰਬਾਰ ਸਾਹਿਬ, ਜਲਿਆਂਵਾਲਾ ਬਾਗ, ਸ਼੍ਰੀ ਦੁਰਗਿਆਣਾ ਤੀਰਥ, ਰਾਮ ਤੀਰਥ ਅਤੇ ਵਾਘਾ ਬਾਰਡਰ ਰਿਟਰੀਟ ਸੈਰੇਮਨੀ ਵੇਖਣ ਲਈ ਦੇਸ਼ ਵਿਦੇਸ਼ ਤੋਂ ਆਉਂਦੇ ਹਨ। ਪਰ ਜਦੋਂ ਸ਼ਹਿਰ ਦੀਆਂ ਗਲੀਆਂ ਜਾਂ ਹਾਈਵੇ ਤੋਂ ਲੰਘਦੇ ਹਨ ਤਾਂ ਉਹਨਾਂ ਦੇ ਮਨਾਂ ਤੇ ਕਾਫੀ ਠੇਸ ਪਹੁੰਚਦੀ ਹੈ। ਕਾਫੀ ਜਗ੍ਹਾ ਤੇ ਉਹਨਾਂ ਨੂੰ ਗੰਦਾ ਕੂੜਾ ਕਰਕਟ ਨਜ਼ਰ ਆਉਂਦਾ ਹੈ ਤੇ ਕਈ ਥਾਵਾਂ ਤੇ ਸੜਕਾਂ ਦੀ ਹਾਲਤ ਇੰਨੀ ਖਸਤਾ ਹੁੰਦੀ ਹੈ ਕਿ ਉਹਨਾਂ ਨੂੰ ਟੁੱਟੀਆਂ ਸੜਕਾਂ ਦੇ ਕਾਰਨ ਕਈ ਵਾਰ ਕਈ-ਕਈ ਘੰਟੇ ਜਾਮ ਵਿੱਚ ਫਸੇ ਰਹਿਣਾ ਪੈਂਦਾ ਹੈ, ਜਿਸ ਕਰਕੇ ਉਹਨਾਂ ਦੇ ਮਨਾਂ ਤੇ ਕਾਫੀ ਠੇਸ ਪਹੁੰਚਦੀ ਹੈ। ਅਜਿਹੀ ਹੀ ਘਟਨਾ ਜੀਟੀ ਰੋਡ ਪਠਾਨਕੋਟ ਵੱਲਾ ਬਾਈਪਾਸ ਤੇ ਅਕਸਰ ਵੇਖਣ ਨੂੰ ਮਿਲਦੀ ਹੈ। ਰੁਝੇਵੇਂ ਭਰੀ ਇਸ ਸੜਕ ਰਣਜੀਤ ਐਵਨਿਊ ਅੰਮ੍ਰਿਤਸਰ ਨੂੰ ਅਟਾਰੀ ਬਾਰਡਰ ਨੂੰ ਤੇ ਨਾਲ ਹੀ ਪਠਾਨਕੋਟ ਜੰਮੂ ਨੂੰ ਗੁਜ਼ਰਦੀ ਹੈ। ਪਰੰਤੂ ਜਦੋਂ ਟੋਇਆਂ ਟਿੱਬਿਆਂ ਦੇ ਕਾਰਨ ਗੱਡੀਆਂ ਦੀ ਸਪੀਡ ਬਹੁਤ ਜ਼ਿਆਦਾ ਧੀਮੀ ਹੋ ਜਾਂਦੀ ਹੈ ਤਾਂ ਵੱਡੇ ਵੱਡੇ ਜਾਮ ਲੱਗਦੇ ਹਨ। ਲੋਕਾਂ ਨੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਗੁਰੂ ਨਗਰੀ ਦੀ ਦਿੱਖ ਸਵਾਰਨ ਲਈ ਤੇ ਲੋਕਾਂ ਵਿੱਚ ਚੰਗਾ ਤੇ ਵਧੀਆ ਮੈਸੇਜ ਦੇਣ ਲਈ ਇਹਨਾਂ ਸਾਰੀਆਂ ਮੁਸ਼ਕਿਲਾਂ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਵੇ।
ਅਸਾਂ ਆ ਸਰਕਾਰਾਂ ਦੇ ਅਗਾੜੀ ਇੱਕ ਰਿਕੁਐਸਟ ਹੈ, ਹੁਣੇ ਵੀਆਈਪੀ ਗੱਡੀ ਨਿਕਲੇ ਤੇ ਗਾੜੀ ਦੋ ਗੱਡੀਆਂ ਅਗਾੜੀ, ਤਿੰਨ ਗੱਡੀਆਂ ਪਿੱਛੇ, ਇਹੀ ਰੋਡ ਉਹੀ 100 ਦੀ ਸਪੀਡ ਤੇ ਜਾਂਦੇ ਨੇ। ਇੱਕ ਆਮ ਬੰਦੇ ਵਾਸਤੇ ਇਹਨੂੰ ਉੱਥੋਂ ਤੱਕ ਪਾਰ ਕਰਨ ਵਾਸਤੇ 2.5 ਤੋਂ 3 ਘੰਟੇ ਲੱਗਦੇ ਨੇ, ਜਿਹੜੇ ਕਿ ਇੱਕ ਪੰਜਾਬ ਪੁਲਿਸ ਦੇ ਆਫੀਸਰ ਨੇ ਪ੍ਰਾਈਵੇਟ ਡਿਊਟੀ ਤੋਂ ਦਰਮਿਆਨ ਸਾਰਾ ਆਪਣਾ ਮਲਬਾ ਸਟਾ ਕੇ ਇਹਦਾ ਖੱਡੇ ਪਏ ਸੀ, ਉਹ ਪੂਰੇ ਆਏ ਨੇ। ਪ੍ਰਸ਼ਾਸਨ ਨੇ ਕੋਈ ਇਸ ਜਗ੍ਹਾ ਦੀ ਸਾਰ ਨਹੀਂ ਲਈ ਔਰ ਇੰਨਾ ਬੁਰਾ ਹਾਲ ਹੈ ਇਸ ਰੋਡ ਦਾ, ਮਤਲਬ ਬਹੁਤ ਲੰਮੇ ਸਮੇਂ ਤੋਂ ਇਸ ਇਲਾਕੇ ਦੇ ਜਿੰਨੇ ਵੀ ਵਸਨੀਕ ਨੇ ਬਹੁਤ ਪਰੇਸ਼ਾਨ ਨੇ ਤੇ ਬੇਨਤੀ ਕੀਤੀ ਜਾਂਦੀ ਇਹਨਾਂ ਦੇ ਮੱਦੇ ਨਜ਼ਰ ਧਿਆਨ 'ਚ ਲਿਆਉਂਦੇ ਹੋਏ ਕਿ ਇਹਨੂੰ ਪਲੀਜ਼ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ।
ਦੇਖੋ ਜੀ, ਪਿੰਡ ਵੱਲੇ ਵਿੱਚ ਜਿਹੜਾ ਪੁਲ ਬਣ ਰਿਹਾ ਆ ਬ੍ਰਿਜ ਵਾਲਿਆਂ ਦਾ, ਇਹ ਤੇ ਆਪਣੇ ਡੀਸੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਆ ਤੇ ਆਪਣੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਕਹਿੰਦਾ ਵੀ ਕੁੰਭਕਰਨ ਦੀ ਨੀਂਦ ਨਾ ਸੌਣ, ਉਹ ਜਾਗਣ। ਇੱਥੇ ਤਿੰਨ ਚਾਰ ਮੌਤਾਂ ਅੱਗੇ ਵੀ ਹੋ ਚੁੱਕੀਆਂ ਨੇ, ਉਹ ਕੁਝ ਡੈਂਪ ਦੀ ਵਜ੍ਹਾ ਨਾਲ ਹੋਣ ਨਾਲ ਟੋਏ ਟੱਬੇ ਵੀ ਪੈ ਗਏ ਆ, ਜਿਹੜੀ ਸੜਕ ਦਾ ਕਾਫੀ ਹਾਲ ਮਾੜਾ ਹੋ ਚੁੱਕਾ, ਆਉਣ ਜਾਣ ਦੀ ਦਿੱਕਤ ਬੜੀ ਆ ਰਹੀ ਆ, ਜਿਹਦੇ ਕਾਰਨ ਕਾਫੀ ਨੁਕਸਾਨ, ਐਕਸੀਡੈਂਟ ਹੁੰਦੇ ਆ।
ਤੇ ਇੱਕ ਨੌਜਵਾਨ ਨੇ ਵੀ ਦੱਸਿਆ ਕਿ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦੀਆਂ ਮੁਸ਼ਕਲਾਂ ਹਨ। ਇਹ ਸਰਵਿਸ ਰੋਡ ਦੇ ਉੱਪਰ ਜਗ੍ਹਾ ਜਗ੍ਹਾ ਤੇ ਟੋਏ ਹਨ ਤੇ ਬਜਰੀ ਖਿਲਰੀ ਹੋਈ ਹੈ, ਜਿਸ ਕਾਰਨ ਕਾਫੀ ਹਾਦਸੇ ਹੁੰਦੇ ਹਨ ਤੇ ਕਾਫੀ ਲੋਕ ਇੱਥੇ ਉਹਨਾਂ ਦੀ ਜਿਸਮਾਨੀ ਤੌਰ ਤੇ ਉਹਨਾਂ ਦਾ ਨੁਕਸਾਨ ਵੀ ਹੋ ਚੁੱਕਿਆ ਹੈ। ਮੇਰਾ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਅਸੀਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਉਣ ਵਾਲੇ ਸੈਲਾਨੀਆਂ ਨੂੰ ਚੰਗਾ ਕੁਝ ਵਿਖਾਉਣ ਵਾਸਤੇ, ਉਹਨਾਂ ਦੇ ਦਿਲਾਂ ਦੇ ਵਿੱਚ ਆਪਣੇ ਅੰਮ੍ਰਿਤਸਰ ਗੁਰੂ ਨਗਰੀ ਨੂੰ ਵਧੀਆ ਵਿਖਾਉਣ ਵਾਸਤੇ ਅਸੀਂ ਇਸ ਦੀ ਕਾਇਆ ਕਲਪ ਕਿਉਂ ਨਹੀਂ ਕਰ ਸਕਦੇ? ਐਡਾ ਵੱਡਾ ਪਵਿੱਤਰ ਸ਼ਹਿਰ ਹੋਵੇ, ਲੱਖਾਂ ਪੂਰੀ ਦੁਨੀਆ ਤੋਂ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਹਨ। ਦਰਬਾਰ ਸਾਹਿਬ ਆਉਂਦਾ ਹੈ, ਦੁਰਗਿਆਣਾ ਮੰਦਿਰ ਆਉਂਦਾ ਹੈ ਜਾਂ ਫਿਰ ਰਾਮ ਤੀਰਥ ਮੰਦਿਰ ਆਉਂਦਾ ਹੈ, ਜਲਿਆਂ ਵਾਲੇ ਬਾਗ ਆਉਂਦੇ ਹਨ। ਇਸ ਤੋਂ ਬਾਅਦ ਕਈ ਲੋਕ ਰੀਟਰੀਟ ਸੈਰੀਮਨੀ ਵੇਖਣ ਵਾਸਤੇ ਅਟਾਰੀ ਬਾਰਡਰ ਤੇ ਜਾਂਦੇ ਹਨ। ਪਰ ਜਦੋਂ ਉਹ ਅੰਮ੍ਰਿਤਸਰ ਦੇ ਵਿੱਚੋਂ ਗੁਜ਼ਰਦੇ ਹਨ, ਇਹਨਾਂ ਦੀਆਂ ਸੜਕਾਂ ਤੋਂ ਗੁਜ਼ਰਦੇ ਹਨ, ਲੰਘਦੇ ਹਨ, ਤੇ ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰਦੇ ਹਨ, ਕਿਉਂਕਿ ਜਾਮ ਲੱਗੇ ਹਨ। ਜਾਮ ਵਿੱਚ ਉਹਨਾਂ ਦਾ ਕੀਮਤੀ ਟਾਈਮ ਬਰਬਾਦ ਹੁੰਦਾ ਹੈ। ਤੇ ਮੇਰੀ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਹਨਾਂ ਮੁਸ਼ਕਲਾਂ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ।
ਲੋਕਾਂ ਨੂੰ ਰਾਹਤ ਪਹੁੰਚਾਈ ਜਾਵੇ ਤੇ ਆਪਣੇ ਅੰਮ੍ਰਿਤਸਰ ਸਿਟੀ ਨੂੰ ਸਮਾਰਟ ਸਿਟੀ ਬਣਾਇਆ ਜਾਵੇ। ਖਬਰਨਾਮਾ Fastway ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।